ਸਾਡੇ ਨਾਲ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਜੀ ਨੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਅੱਜ ਪੰਜਾਬ ਬਚਾਓ ਯਾਤਰਾ ਮਾਛੀਵਾੜਾ ਸਾਹਿਬ ਵਿਖੇ ਪਹੁੰਚੀ ਆ, ਕਿੰਨਾ ਕੁ ਹੁੰਗਾਰਾ ਆ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਸਰ, ਅੱਜ ਪੰਜਾਬ ਬਚਾਓ ਯਾਤਰਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ, ਪਾਰਟੀ ਪ੍ਰਧਾਨ ਜੀ, ਮਾਛੀਵਾੜਾ ਸਾਹਿਬ ਵਿਖੇ ਪਹੁੰਚੇ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬੜਾ ਮਾਣ ਮਹਿਸੂਸ ਕਰਦਾ ਵੀ ਇੱਕ ਮਿਸ਼ਨ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲਿਆ, ਜਿਹਨੇ ਕੇਵਲ ਵੋਟਾਂ ਦੀ ਰਾਜਨੀਤੀ ਨਹੀਂ ਕੀਤੀ। ਜਿਹੜੇ ਲੋਕ ਕਹਿੰਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਸਿਧਾਂਤਾਂ ਦੀ ਛੱਡ ਕੇ ਤੇ ਰਾਜਨੀਤੀ ਕੇਵਲ ਕਰਨ ਦਾ, ਕੁਰਸੀ ਦੀ ਭੁੱਖ ਦਾ ਪਿਆਸਾ ਹੈ, ਅੱਜ ਉਹਨਾਂ ਨੂੰ ਇੱਕ ਮੇਰਾ ਜਵਾਬ ਆ ਵੀ ਅੱਜ ਇੱਕ ਸੈਂਟਰ ਦੀ ਸਰਕਾਰ ਜਿਹੜੀ ਦੋ ਦੋ ਮਿਨਿਸਟਰੀਆਂ ਤੋਂ ਲੈ ਕੇ ਬੜਾ ਕੁਝ ਲਾਲਚ ਦੇ ਰਹੀ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਸਾਫ਼ ਕਰਤਾ ਵੀ ਜੇ ਪੰਜਾਬ ਦੀ, ਪੰਥ ਦੀ, ਬੰਦੀ ਸਿੰਘਾਂ ਦੀ, ਕਿਸਾਨੀ ਦੀ ਗੱਲ ਕਰੋਗੇ ਤਾਂ ਅਸੀਂ ਕੋਈ ਸਮਝੌਤੇ ਦੀ ਗੱਲ ਕਰ ਸਕਦੇ, ਉਨੀ ਦੇਰ ਸਾਡਾ ਕਿਸੇ ਨਾਲ ਸਮਝੌਤਾ ਨਹੀਂ, ਸਾਡਾ ਸਮਝੌਤਾ ਕੇਵਲ ਪੰਜਾਬ ਪੰਜਾਬੀਆਂ ਨਾਲ ਆ। ਸੋ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਇਹਦੀ ਭਾਰੀ ਗਿਣਤੀ ਦੇ ਵਿੱਚ ਲੋਕ ਆਉਂਦੇ ਆ, ਤੇ ਇਹ ਵੀ ਮਾਣ ਮਹਿਸੂਸ ਹੁੰਦਾ ਵੀ ਉਸ ਪਾਰਟੀ ਦਾ ਮੈਂ ਹਿੱਸਾ ਆ, ਉਸ ਪਾਰਟੀ ਦਾ ਮੈਂ ਇੱਕ ਛੋਟਾ ਜਿਹਾ ਵਰਕਰ ਆ, ਜਿਹਨੇ ਹਮੇਸ਼ਾ ਪੰਜਾਬ ਦੇ ਹੱਕਾਂ ਲਈ ਜੇਲ੍ਹਾਂ ਭਰੀਆਂ ਨੇ, ਪੰਜਾਬ ਦੇ ਹੱਕਾਂ ਲਈ ਜਾਨਾਂ ਦਿੱਤੀਆਂ ਨੇ, ਕੁਰਬਾਨੀਆਂ ਦਿੱਤੀਆਂ ਨੇ। ਹਾਂ, ਪਿਛਲੇ ਸਮੇਂ 'ਚ ਨਵੀਆਂ ਪਾਰਟੀਆਂ ਆਈਆਂ ਸੀ ਜਿਨ੍ਹਾਂ ਨੇ ਇੱਕ ਸੋਸ਼ਲ ਮੀਡੀਆ ਤੇ ਏਜੰਡਾ ਅਪਣਾਇਆ, ਐਡਾ ਕੁ ਮਤਲਬ ਪ੍ਰਚਾਰ ਕੀਤਾ, ਕਿਉਂਕਿ ਉਹਨਾਂ ਦੀ ਦੇਣ ਤਾਂ ਪੰਜਾਬ ਲਈ ਕੁਛ ਹੈ ਨਹੀਂ ਸੀ। ਉਹਨਾਂ ਕੋਲ ਕੇਵਲ ਇੱਕੋ ਇੱਕ ਪ੍ਰੋਪੋਗੈਂਡਾ ਸੀ ਵੀ ਜਿਹੜੀ ਮਾਂ ਪਾਰਟੀ ਇਹਨੂੰ ਖਤਮ ਕਰਨਾ ਤਾਂ ਪੰਜਾਬ ਤੇ ਪੰਥ ਦੇ ਵਿੱਚ ਆਪਣਾ ਆਪਸ ਦੇ ਵਿੱਚ ਕੋਈ ਕਲੇਸ਼ ਪਾਓ ਤੇ ਗੱਲ ਬਣ ਜੂਗੀ। ਪਰ ਅੱਜ ਪੰਜਾਬੀ ਸਾਰੇ ਸੁਚੇਤ ਨੇ, ਪੰਜਾਬ ਦੇ ਮੇਰੇ ਵੀਰ ਬਜ਼ੁਰਗ ਸਾਰਿਆਂ ਨੂੰ ਪਤਾ ਵੀ ਕਿਹੜੀ ਪਾਰਟੀ ਪੰਜਾਬ ਦੀ ਗੱਲ ਕਰਦੀ ਆ ਤੇ ਕਿਹੜੀ ਪਾਰਟੀ ਪੰਜਾਬ ਤੋਂ ਚੱਲਦੀ ਆ।
ਮੌਜੂਦਾ ਸਰਕਾਰ ਕਹਿ ਰਹੀ ਹੈ 13-0 ਨਾਲ ਨਵਾਂ ਇਤਿਹਾਸ ਸਿਰਜਿਆ ਜਾਊਗਾ, ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਸਿਰਜਿਆ ਗਿਆ ਸੀਗਾ, ਲੋਕ ਸਭਾ ਦੇ ਵਿੱਚ ਵੀ ਉਸ ਤਰ੍ਹਾਂ ਸਿਰਜਿਆ ਜਾਊ। ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ?
ਮੈਂ ਉਹਨਾਂ ਦੀ ਗੱਲ ਨੂੰ ਸੱਚ ਮੰਨਦਾ ਵੀ ਉਹਨਾਂ ਨੂੰ ਜ਼ੀਰੋ ਹੀ ਆਉਣੀ ਆ, 13 ਬਾਕੀਆਂ ਨੇ ਲੈ ਜਾਣੀਆਂ ਨੇ, ਉਹਨਾਂ ਜ਼ੀਰੋ ਸੀਟ ਤੇ ਹੀ ਰਹਿਣਗੇ। ਉਹ ਸੱਚ ਕਹਿ ਰਹੇ ਨੇ ਵੀ 13 ਜ਼ੀਰੋ ਹੀ ਹੋਣੀਆਂ ਨੇ। ਸੋ ਮੈਂ ਉਹਨਾਂ ਨੂੰ ਵਧਾਈ ਦਿੰਦਾ ਜ਼ੀਰੋ ਸੀਟ ਜਿਹੜੀ ਉਹਨਾਂ ਦੀ ਆਉਣੀ। ਅੱਜ ਦੇ ਲੋਕਾਂ ਦੇ ਇਕੱਠ ਨੇ ਵੀ ਇਹ ਸਾਬਤ ਕਰਤਾ ਵੀ ਅੱਜ ਪੰਜਾਬ ਤੇ ਪੰਜਾਬੀ ਕਿੱਥੇ ਖੜਾ।
ਇੱਕ ਲਾਸਟ ਕੁਐਸਚਨ ਜੀ, ਜਿਵੇਂ ਕਿ ਭਾਈ ਅੰਮ੍ਰਿਤਪਾਲ ਜੀ ਦੀ ਮਾਤਾ ਜੀ ਭੁੱਖ ਹੜਤਾਲ ਤੇ ਬੈਠੇ ਸੀਗੇ ਜੀ, ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ ਹੈ ਜੀ, ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਆ ਕਈ ਬੰਦੀ ਸਿੰਘ ਵੀ ਬੰਦ ਨੇ ਆਪਣੇ ਜੀ, ਕਈ ਉਰੇ ਵੀ ਜੇਲ੍ਹਾਂ ਦੇ ਵਿੱਚ ਬੰਦ ਹੈ ਜੀ, ਉਹਨਾਂ ਦੇ ਮਸਲੇ ਦੇ ਉੱਤੇ ਵੀ ਕੋਈ ਗੱਲ ਹੋਈ ਸੀ ਬੀਜੇਪੀ ਨਾਲ ਜੀ?
ਦੇਖੋ, ਮੈਂ ਇਹ ਤੁਹਾਨੂੰ ਦੱਸਦਾ ਵੀ ਸਾਡਾ ਜਿਹੜਾ ਏਜੰਡਾ ਸੀ ਉਹਦੇ ਵਿੱਚ ਸਭ ਤੋਂ ਪਹਿਲਾਂ ਰੱਖਿਆ ਗਿਆ ਸੀ ਬੰਦੀ ਸਿੰਘ, ਦੂਸਰੇ ਨੰਬਰ ਤੇ ਕਿਸਾਨੀ, ਤੀਸਰੇ ਨੰਬਰ ਤੇ ਜਿਹੜੀਆਂ ਸਾਡੀਆਂ ਇਤਿਹਾਸਕ ਜਿਹੜੇ ਸਾਡੇ ਤਖਤ ਨੇ ਉਹਨਾਂ ਦੇ ਵਿੱਚ ਜਿਹੜੀ ਸੈਂਟਰ ਏਜੰਸੀਆਂ ਦੀ ਇੰਟਰਫੇਰੈਂਸ। ਪਹਿਲੇ ਮੁੱਦੇ ਇਹ ਸੀ। ਉਸ ਤੋਂ ਇਲਾਵਾ ਹੋਰ ਕਈ ਏਜੰਡੇ ਸੀ ਜਿਹੜੇ ਸਾਡੀ ਕੋਰ ਕਮੇਟੀ ਨੇ ਪਾਸ ਕੀਤੇ ਸੀ ਤੇ ਬੀਜੇਪੀ ਨੂੰ ਸਖਤ ਕਹਿ ਦਿੱਤਾ ਗਿਆ ਸੀਗਾ ਸਾਫ਼ ਤੌਰ ਤੇ ਵੀ ਜੇ ਇਹ ਏਜੰਡੇ ਤੇ ਗੱਲ ਕਰਨੀ ਆ, ਪਹਿਲਾਂ ਇਹ ਤੇ ਬੈਠਾਂਗੇ, ਸੀਟਾਂ ਚਾਹੇ ਤੁਸੀਂ ਵੱਧ ਲੈ ਲਓ ਘੱਟ ਲੈ ਲਓ, ਕੋਈ ਫਰਕ ਨਹੀਂ ਪੈਂਦਾ, ਪਰ ਜੇ ਤੁਸੀਂ ਕੇਵਲ ਇੱਕ ਰਾਜਨੀਤੀ ਇਸ ਲਈ ਖੇਡਣੀ ਆ ਵੀ ਅਕਾਲੀ ਦਲ ਨੂੰ ਨਾਲ ਲਾ ਕੇ ਇਹ ਕਹਿਣਾ ਵੀ ਸਾਰਾ ਸਿੱਖ ਪੰਥ ਸਾਡੇ ਨਾਲ ਆ, ਇਸ ਤੇ ਅਕਾਲੀ ਦਲ ਉਹਨਾਂ ਦਾ ਸਾਥ ਨਹੀਂ ਦਊਗਾ, ਪੰਜਾਬ ਨਾਲ ਕਦੇ ਧੋਖਾ ਨਹੀਂ ਕਰੂ। ਤੇ ਇੱਕ ਮੈਂ ਤੁਹਾਡੇ ਵੀਰਾਂ ਦੇ ਥਰੂ ਮਾਧਿਅਮ ਥਰੂ ਕਹਿਣਾ ਵੀ ਚਾਹੁੰਦਾ ਵੀ ਫਰੀਡਮ ਆਫ ਸਪੀਚ, ਤੁਸੀਂ ਆਪ ਉਸ ਦੇ ਇੱਕ ਪਿੱਲਰ ਹੋ। ਅੱਜ ਕਿਹੜੀ ਫਰੀਡਮ, ਕਿਹੜੀ ਗੱਲ ਤੁਸੀਂ ਕਰ ਸਕਦੇ ਹੋ? ਝੂਠ ਦਾ ਪ੍ਰਸਾਰ ਹੋ ਰਿਹਾ ਸਾਰੇ ਪਾਸੇ, ਜੋ ਜੇ ਉਹਨਾਂ ਨੇ ਪ੍ਰਚਾਰ ਕਰਨਾ ਹੁੰਦਾ ਝੂਠਾ ਕਰੀ ਜਾਂਦੇ ਨੇ ਤੇ ਮੀਡੀਆ ਦੀ ਆਵਾਜ਼ ਬੰਦ ਕੀਤੀ ਜਾਂਦੀ ਹੈ। ਤੁਸੀਂ ਉਹਨਾਂ ਦੇ ਖਿਲਾਫ ਬੋਲ ਕੇ ਤਾਂ ਦੇਖੋ, ਐਡਾਂ ਬੰਦ ਕਰ ਦਿੰਦੇ ਨੇ, ਐਡੇ ਐਡੇ ਪੋਸਟਰ ਲਾਏ ਨੇ। ਜਿਹੜੇ ਕਹਿੰਦੇ ਸੀ ਵੀ ਪੁਰਾਣੀਆਂ ਸਰਕਾਰਾਂ ਨੇ ਐਡ ਕੀਤੀ ਆ, ਝੋਲਿਆਂ ਤੱਕ ਤੇ ਪੋਸਟਰ ਲਾਏ ਪਏ ਨੇ। ਯਾਰ ਤੀਰਥ ਯਾਤਰਾ ਕਰਨੀ ਆ, ਲੋਕਾਂ ਨੇ ਰੱਬ ਦਾ ਨਾਂ ਸੁਣਨਾ, ਤੇਰੀ ਫੋਟੋ ਦੇਖਣ ਥੋੜ੍ਹਾ ਜਾਣਾ ਜੀ। ਸੋ ਇਹ ਤੁੱਛ ਹਰਕਤਾਂ ਨੇ, ਪੰਜਾਬੀ ਅੱਜ ਜਾਗਿਆ ਹੋਇਆ।
ਤੁਸੀਂ ਵੀ ਹਲਕਾ ਸਮਰਾਲਾ ਦੇ ਵਿੱਚ ਨੌਜਵਾਨ ਆਗੂ, ਨੌਜਵਾਨਾਂ ਦੀ ਦਿਲਾਂ ਦੀ ਧੜਕਣ ਮੰਨੇ ਜਾਂਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੀ, ਇਹ ਕਿਸ ਤਰ੍ਹਾਂ ਲੱਗੇ ਅੱਜ ਨੌਜਵਾਨਾਂ ਦਾ ਤੁਹਾਨੂੰ ਜੀ ਹਜੂਮ ਜਿਵੇਂ ਦੇਖਣ ਨੂੰ ਮਿਲਿਆ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਵੀ ਉਹਨਾਂ ਦਾ ਸਾਥ ਕੁਛ ਪਹਿਲਾਂ ਨਾਲੋਂ ਵੱਧ ਸੀ ਜਾਂ ਘੱਟ ਸੀਗਾ ਜੀ?
ਮੈਂ ਪਹਿਲਾਂ ਤਾਂ ਹੱਥ ਬੰਨ੍ਹ ਕੇ ਮੇਰੇ ਨੌਜਵਾਨ ਵੀਰਾਂ ਦਾ ਬਹੁਤ ਰਿਣੀ ਹਾਂ, ਕਿਉਂਕਿ ਇਹਨਾਂ ਨੇ ਮੈਨੂੰ ਜਿੰਨਾ ਪਿਆਰ ਸਤਿਕਾਰ ਦਿੱਤਾ, ਮੈਂ ਇਹਨਾਂ ਦਾ ਸਦਾ ਰਿਣੀ ਰਹੂੰਗਾ। ਅੱਜ ਬਹੁਤ ਭਾਰੀ ਗਿਣਤੀ 'ਚ ਯੂਥ ਨੇ ਮੂਹਰੇ ਹੋ ਕੇ ਸਾਰਾ ਰੋਲ ਅਦਾ ਕੀਤਾ। ਚਾਹੇ ਕਿਤੇ ਵੀ ਗਏ ਹਾਂ ਅਸੀਂ, ਮੋਟਰਸਾਈਕਲਾਂ 'ਤੇ, ਗੱਡੀਆਂ 'ਤੇ, ਟਰੈਕਟਰਾਂ 'ਤੇ, ਤੇ ਉਹ ਨੌਜਵਾਨ ਵੀ ਵਿੱਚ ਸ਼ਾਮਲ ਸੀ ਜਿਹੜੇ ਪਿਛਲੇ ਸਮੇਂ ਜਦੋਂ ਗੱਲ ਪੰਜਾਬ ਦੀ ਵੇਲੇ ਕੁਝ ਭਟਕ ਗਏ ਸੀ। ਅੱਜ ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਜੇ ਪੰਜਾਬ ਦੀ ਗੱਲ ਕਰਨੀ ਆ ਤਾਂ ਕੇਵਲ ਸ਼੍ਰੋਮਣੀ ਅਕਾਲੀ ਦਲ ਇੱਕ ਪਲੇਟਫਾਰਮ ਆ। ਤੇ ਸ਼੍ਰੋਮਣੀ ਅਕਾਲੀ ਦਲ ਮੈਂ ਸਾਫ਼ ਕਹਿਣਾ ਕੋਈ ਪੋਲੀਟੀਕਲ ਪਾਰਟੀ ਨਹੀਂ, ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ ਆ, ਇਹ ਪੰਜਾਬ ਦੇ ਦਰਦ ਨੂੰ ਲੈ ਕੇ ਅੱਗੇ ਚੱਲਣ ਵਾਲੀ ਪਾਰਟੀ ਆ, ਇਹ ਸੰਘਰਸ਼ ਵਾਲੀ ਪਾਰਟੀ ਆ। ਅਸੀਂ ਕਦੇ ਵੀ ਸੱਤਾ ਦੇ ਲਈ ਲੜਾਈ ਨਹੀਂ ਲੜੀ ਤੇ ਹੁਣ ਵੀ ਪੰਜਾਬ ਦੇ ਹਿੱਤਾਂ ਦੀ ਲਈ ਸੰਘਰਸ਼ ਕਰਨ ਲਈ ਅਸੀਂ ਹਮੇਸ਼ਾ ਤਿਆਰ ਬਰ ਤਿਆਰ ਹਾਂ। ਤੇ ਇੰਨੇ ਨੌਜਵਾਨ ਸਾਥੀਆਂ ਦਾ ਸਾਥ ਮਿਲਣ ਤੇ ਅੱਜ ਮੈਂ ਬਹੁਤ ਬੇਹੱਦ ਖੁਸ਼ ਹਾਂ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਸਾਰਿਆਂ ਦਾ ਬੇਹੱਦ ਧੰਨਵਾਦ ਕਰਦਾ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਵੱਲੋਂ ਜੋ ਕਿ ਲਗਾਤਾਰ ਪੰਜਾਬ ਵਿੱਚ ਪੰਜਾਬ ਬਚਾਓ ਯਾਤਰਾ ਦਾ ਆਰੰਭ ਕੀਤਾ ਹੋਇਆ, ਕਰੀਬ 6-7 ਪਾਰਲੀਮੈਂਟ ਹਲਕੇ ਪੂਰੇ ਹੋ ਗਏ ਨੇ। ਅੱਜ ਫਤਿਹਗੜ੍ਹ ਸਾਹਿਬ ਦਾ ਇਹ ਸੈਗਮੈਂਟ ਜਿਹੜਾ ਅੱਜ ਦੋ ਸੀ, ਪਹਿਲਾਂ ਬੱਸੀ ਪਠਾਣਾ, ਫਿਰ ਦੂਜਾ ਸਮਰਾਲਾ, ਇੱਥੇ ਸਮਾਪਤੀ ਗੁਰਦੁਆਰਾ ਚਰਨ ਸਾਹਿਬ ਕਮਲ ਕੇ ਸਮਾਪਤੀ ਕੀਤੀ ਹੈ। ਲੋਕਾਂ 'ਚ ਏਡਾ ਵੱਡਾ ਉਤਸ਼ਾਹ, ਮੈਂ ਕਿਉਂਕਿ ਐਮਰਜੈਂਸੀ ਵੀ ਦੇਖੀ ਹੈ ਜਿਹੜਾ ਵੀ ਕੱਟੀਆਂ ਨੇ, ਐਮਰਜੈਂਸੀ ਤੋਂ ਬਾਅਦ ਜਿਹੜਾ ਲੋਕਾਂ 'ਚ ਉਤਸ਼ਾਹ ਸੀ, ਖਾਸ ਤੌਰ 'ਤੇ ਨੌਜਵਾਨਾਂ 'ਚ, ਬੀਬੀਆਂ 'ਚ, ਉਹ ਅੱਜ ਦੇਖਣ ਨੂੰ ਬਣਦਾ ਸੀ। ਮੁੜ ਕੇ ਉਦੋਂ ਸੰਨ 77 ਦਾ ਜਾਣੀ ਮਾਹੌਲ ਅੱਜ ਨਜ਼ਰ ਆਇਆ। ਔਰ ਮੇਰਾ ਖਿਆਲ ਆ ਵੀ ਅੱਜ ਜਿਹੜੀ ਮੌਜੂਦਾ ਸਰਕਾਰ ਹੈ ਤੇ 0-13 ਵਾਲੇ ਹੋਣਗੇ, ਦੂਜੇ ਵੀ ਕਿਤੇ ਪਛੜ ਜਾਣਗੇ ਕਿ ਲੋਕਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੀ ਇੱਕੋ ਇੱਕ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਆਪਦੀ ਪਾਰਟੀ ਹੈ, ਜਿਹਦਾ ਲੰਮਾ ਚੌੜਾ ਇਤਿਹਾਸ ਹੈ ਸੰਘਰਸ਼ ਦਾ, ਪੰਜਾਬੀਆਂ ਦੇ ਹੱਕਾਂ ਦੇ ਲਈ, ਦੇਸ਼ ਦੇ ਹੱਕਾਂ ਦੇ ਸੰਘਰਸ਼ ਲਈ ਸੰਘਰਸ਼ ਕਰਦੀ ਆਈ ਹੈ, ਤੇ ਉਹ ਪਾਰਟੀ 'ਤੇ ਵਿਸ਼ਵਾਸ ਕਰਦੇ ਨੇ ਲੋਕ।
ਮਹਿਲਾ ਯੂਥ ਵਿੰਗ ਦੇ ਸੀਨੀਅਰ ਮੀਤ ਪ੍ਰਧਾਨ ਨੇ ਜਸਵੀਰ ਕੌਰ ਜੀ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਉਹ ਵੀ ਨਾਲ ਸ਼ਾਮਲ ਨੇ, ਵੀ ਕਿਸ ਤਰ੍ਹਾਂ ਲੱਗਦਾ ਉਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਇਹ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ ਸੁਖਬੀਰ ਸਿੰਘ ਬਾਦਲ ਜੀ ਦੀ ਜੀ, ਕਿਸ ਤਰ੍ਹਾਂ ਲੱਗਦਾ ਜੀ ਵੀ ਜਿਸ ਤਰ੍ਹਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕਾਫੀ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਰਿਹਾ ਜੀ, ਤੇ ਹੁਣ ਲੋਕ ਸਭਾ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ?
ਦੇਖੋ, ਤੁਹਾਡਾ ਸਾਹਮਣੇ ਹੈ ਸਾਰੇ ਜੋ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਬਚਾਓ ਯਾਤਰਾ ਸਟਾਰਟ ਕੀਤੀ ਹੈਗੀ ਹੈ ਤੇ ਯੂਥ ਦਾ ਦੇਖੋ ਇਕੱਠ, ਠਾਠਾ ਮਾਰਦਾ ਇਕੱਠ ਹੈ। ਸੈਂਕੜਿਆਂ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਵੀਰ ਨੇ, ਕਿਤੇ ਨਾ ਕਿਤੇ ਪਹਿਲਾਂ ਵੀਰ ਜਿਹੜੀ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਗੁੰਮਰਾਹ ਕਰਤਾ ਸੀ, ਆਪਣੇ ਵੱਲ ਲਾ ਲਿਆ ਸੀ, ਤੇ ਹੁਣ ਯੂਥ ਨੂੰ ਵੀ ਸਮਝ ਆ ਚੁੱਕੀ ਆ ਵੀ ਸਾਨੂੰ ਕਿਹੜੀ ਪਾਰਟੀ ਦਾ ਸਾਥ ਦੇਣਾ ਚਾਹੀਦਾ ਹੈ। ਤੇ 103 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦਾ ਜੋ ਫਾਇਦਾ ਸ਼੍ਰੋਮਣੀ ਅਕਾਲੀ ਦਲ ਕਰ ਸਕਦੀ ਉਹ ਦੂਜੀ ਵਿਰੋਧੀ ਪਾਰਟੀਆਂ ਥੋੜ੍ਹਾ ਨਾ ਕਰ ਸਕਦੀਆਂ ਨੇ, ਤੇ ਆਪਣੀ ਸਿੱਖੀ ਵੀ ਇਹੀ ਕਾਇਮ ਕਰ ਸਕਦੀਆਂ। ਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਬੀਬੀਆਂ ਨੂੰ ਵੀ ਗੁੰਮਰਾਹ ਕੀਤਾ ਇੱਕ ਤਰੀਕੇ ਦਾ, 1000 ਰੁਪਇਆ ਕਿਹਾ ਸੀ ਇਹਨਾਂ ਨੇ ਵੀ ਗਰੰਟੀ 'ਚ ਅਸੀਂ ਦੇਵਾਂਗੇ, ਤੇ ਅੱਜ ਇੱਕ ਵੀ ਬੀਬੀ ਨੂੰ ਲਿਆ ਕੇ ਪੁੱਛੋ ਜੇ ਕਿਸੇ ਦੇ ਖਾਤੇ ਦੇ ਵਿੱਚ 1000 ਰੁਪਇਆ ਕਿਹਾ, ਮੈਂ ਕਿਹਾ 100 ਰੁਪਇਆ ਵੀ ਆਇਆ ਹੋਵੇ। ਤੇ ਹੁਣ ਸਾਰੀਆਂ ਬੀਬੀਆਂ ਜਵਾਬ ਮੰਗਦੀਆਂ ਨੇ ਆਪਣਾ ਵੀ ਦੋ ਸਾਡੇ ਜਿਹੜੇ ਜਿਹੜੇ ਵਾਅਦੇ ਕੀਤੇ ਸੀ ਤੇ ਉਹ ਤੋਂ ਕਿੱਥੇ ਮੁੱਕਰਦੇ ਨੇ ਇਹ। ਤੇ ਬਿਲਕੁਲ ਦੇਖੋ, ਕਿਹਾ ਸੀ 2500 ਰੁਪਏ ਬੁਢਾਪਾ ਪੈਨਸ਼ਨ, ਉਹ ਵੀ ਕਿਸੇ ਦੇ ਖਾਤੇ 'ਚ ਨਹੀਂ ਆ ਰਹੀਆਂ ਹੈਗੀਆਂ, ਤੇ ਸ਼ਗਨ ਸਕੀਮ ਹੈ ਉਹ ਵੀ ਬੰਦ ਹੋ ਗਈ। ਇਹ ਸਾਰਾ ਕੁਝ ਸਾਡੇ ਬਾਦਲ ਸਾਹਿਬ ਨੇ ਸਟਾਰਟ ਕੀਤਾ ਸੀ ਤੇ ਅੱਜ ਤੁਸੀਂ ਦੇਖ ਲਓ ਵੀ ਹਾਲਾਤ ਕੀ ਬਣ ਚੁੱਕੇ ਨੇ, ਤਰਾਹ ਤਰਾਹ ਹੋਈ ਪਈ ਹੈ ਤੇ ਲੋਕ ਹੁਣ ਬਹੁਤ ਸੂਝਵਾਨ ਨੇ ਤੇ ਇਹਨਾਂ ਨੇ ਮੂੰਹ ਤੋੜ ਜਵਾਬ ਦੇਣਾ ਜੀ ਇਸ ਵਾਰ ਲੋਕ ਸਭਾ 'ਤੇ।
ਮਹਿਲਾ ਯੂਥ ਵਿੰਗ ਦੇ ਤੁਸੀਂ ਜੀ ਪ੍ਰਧਾਨ ਹੋ, ਤੇ ਪਰ ਦੇਖਣ ਨੂੰ ਮਿਲ ਰਿਹਾ ਜੀ ਵੀ ਯਾਨੀ ਕਿ ਇੰਨਾ ਇਸਤਰੀਆਂ ਦਾ ਤੁਹਾਡੇ ਨਾਲ ਜਿਵੇਂ ਤੁਸੀਂ ਚੱਲ ਰਹੇ ਹੋ ਵੀ ਇਕੱਠ ਨਹੀਂ ਦਿਖ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਦੇਖੋ ਵੀਰੇ, ਇੱਥੇ ਆਪਾਂ ਨੂੰ ਭੁਲੇਖਾ, ਬੀਬੀਆਂ ਸਾਰੀਆਂ ਸਮਝਦਾਰ ਨੇ ਤੇ ਪਹਿਲਾਂ ਵੀ ਕਿਹੜੀਆਂ ਬੀਬੀਆਂ ਇਹਨਾਂ ਨਾਲ ਜੁੜੀਆਂ ਹੋਈਆਂ ਸੀ। ਬੀਬੀਆਂ ਹੁਣ ਮੈਂ ਜਦੋਂ ਅਸੀਂ ਯਾਤਰਾ 'ਚ ਆ ਰਹੇ ਸੀ, ਸਾਰੀਆਂ ਬੀਬੀਆਂ ਖੜ੍ਹੀਆਂ ਹੋਈਆਂ ਮਿਲੀਆਂ, ਬਹੁਤ ਵਧੀਆ ਸੀ। ਦੇਖੋ ਜਦ ਸਾਡੇ ਨੌਜਵਾਨ ਵੀਰ ਅਤੇ ਭੈਣਾਂ ਜਦੋਂ ਇਕੱਠੀਆਂ ਹੋਣ ਤੇ ਕਿੱਥੇ ਪੰਜਾਬ ਦੀ ਪਾਰਟੀ ਕਿੱਥੇ ਹਾਰ ਮੰਨਦੀ ਹੈ ਜੀ। ਇਹ ਤਾਂ ਵਿਰੋਧੀ ਧਿਰਾਂ 'ਤੇ ਇੱਕ ਬਹੁਤ ਵੱਡੀ ਇੱਕ ਸਿੱਖਿਆ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਇੱਦਾਂ ਦੀ ਪਾਰਟੀ ਹੈਗੀ ਆ ਵੀ ਜਿਹੜਾ ਹਮੇਸ਼ਾ ਹੀ ਲੋਕਾਂ ਦੇ ਹਿੱਤ ਦੇ ਵਿੱਚ ਖੜ੍ਹੀ ਹੋਈ ਹੈ ਤੇ ਉਹੀ ਖੜ੍ਹਨਾ, ਤੇ ਦਿੱਲੀ ਤੋਂ ਨਹੀਂ ਇਹ ਸਰਕਾਰਾਂ ਚੱਲਣੀਆਂ, ਇਹ ਸਾਡੇ ਪੰਜਾਬ ਤੋਂ ਹੀ ਚੱਲਣੀ ਹੈ ਜੀ।
ਯੂਥ ਦੀਆਂ ਔਰਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਦੇਖੋ ਬੀਬੀਆਂ ਆਲਰੇਡੀ ਪਹਿਲਾਂ ਹੀ ਸਮਝਦਾਰ ਨੇ ਤੇ ਉਹਨਾਂ ਨੂੰ ਵਧੀਆ ਪਤਾ ਲੱਗ ਚੁੱਕਿਆ ਵੀ 1000 ਰੁਪਏ ਜਿੱਥੇ ਗਰੰਟੀ ਦਾ ਕਿਹਾ ਸੀ, ਤੇ ਉਹਨਾਂ ਨੂੰ ਪਤਾ ਵੀ ਹੁਣ ਆਪਾਂ ਨੇ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਵਿਰੋਧੀ ਪਾਰਟੀਆਂ ਨੂੰ ਵੀ ਕਿੱਦਾਂ ਮੂੰਹ ਤੋੜ ਜਵਾਬ ਦੇਣਾ ਹੈਗਾ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਸਾਡੇ ਨਾਲ ਹਰਜਿੰਦਰ ਸਿੰਘ ਖੇੜਾ ਜੀ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਵਰਕਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਸ ਤਰ੍ਹਾਂ ਲੱਗਿਆ ਪੰਜਾਬ ਬਚਾਓ ਯਾਤਰਾ ਦਾ ਅੱਜ ਜਿਹੜਾ ਮਾਛੀਵਾੜਾ ਸਾਹਿਬ ਕਿਸ ਤਰ੍ਹਾਂ ਹੁੰਗਾਰਾ ਦੇਖਣ ਨੂੰ ਮਿਲਿਆ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪੰਜਾਬ ਬਚਾਓ ਯਾਤਰਾ ਮਾਛੀਵਾੜਾ ਸਾਹਿਬ ਵਿਖੇ ਆਈ ਸੀਗੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜੀ ਵੀ ਕਿਵੇਂ ਤੁਹਾਨੂੰ ਹੁੰਗਾਰਾ ਮਿਲ ਰਿਹਾ ਜੀ ਆਪਣੇ ਹਲਕਾ ਸਮਰਾਲਾ ਦੇ ਵਿੱਚੋਂ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਹਲਕਾ ਸਮਰਾਲਾ ਦੇ ਸਾਰੇ ਹੀ ਵਰਕਰਾਂ ਦਾ ਔਰ ਸਾਰੇ ਹੀ ਜਿਹੜੇ ਇੱਥੋਂ ਦੇ ਵਰਕਰ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਜ਼ਿਆਦਾ ਜਿਹੜਾ ਇਕੱਠ ਇੱਥੇ ਕੀਤਾ ਔਰ ਇਸ ਇਕੱਠ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਪ੍ਰਭਾਵਿਤ ਹੋਏ ਨੇ, ਸਰਦਾਰ ਪਰਮਜੀਤ ਸਿੰਘ ਢਿੱਲੋਂ ਸਾਹਿਬ ਉਹਨਾਂ ਨੂੰ ਥਾਪੜਾ ਵੀ ਦੇ ਕੇ ਗਏ ਨੇ ਜੋ ਉਹਨਾਂ ਨੇ ਮਿਹਨਤ ਕੀਤੀ ਹੈ ਉਸ ਦੇ ਸੰਬੰਧ ਦੇ ਵਿੱਚ। ਔਰ ਤੁਸੀਂ ਆਪ ਦੇਖਿਆ ਕਿ ਅੱਜ ਲੋਕ ਆਪ ਮੁਹਾਰੇ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਨੇ, ਕਿਉਂਕਿ ਅੱਜ ਤੋਂ 2 ਸਾਲ ਪਹਿਲਾਂ ਇੱਕ ਬਦਲਾਅ ਦੇ ਨਾਂ 'ਤੇ ਇੱਕ ਸਰਕਾਰ ਪੰਜਾਬ ਦੇ ਵਿੱਚ ਆਈ ਸੀ, ਜਿਨ੍ਹਾਂ ਨੇ ਸਿਰਫ ਤੇ ਸਿਰਫ ਅੱਜ ਤੱਕ ਝੂਠ ਬੋਲਿਆ, ਕੋਈ ਬਦਲਾਅ ਨਹੀਂ, ਸਿਰਫ ਤੇ ਸਿਰਫ ਆਪਣੇ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਬਦਨਾਮ ਕੀਤਾ, ਝੂਠੇ ਗੱਲਾਂ ਕਰਕੇ। ਔਰ ਅੱਜ ਉਸ ਚੀਜ਼ ਨੂੰ ਪੰਜਾਬ ਦੇ ਲੋਕ ਜਿਹੜੇ ਸਮਝ ਚੁੱਕੇ ਨੇ ਔਰ ਉਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦੁਬਾਰਾ ਜੁੜ ਰਹੇ ਨੇ। ਔਰ ਇਹ ਖੁਸ਼ੀ ਦੀ ਗੱਲ ਹੈ ਸਾਰੇ ਪੰਜਾਬ ਲਈ ਕਿ ਅੱਜ ਆਪਾਂ ਸਾਰੇ ਹੀ ਆਪਣੀ ਖੇਤਰੀ ਪਾਰਟੀ ਦੇ ਨਾਲ ਜੁੜ ਕੇ ਉਹਨੂੰ ਮਜ਼ਬੂਤ ਕਰ ਰਹੇ ਨੇ।
ਧੰਨਵਾਦ ਜੀ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ। ਹਾਂ ਜੀ, ਹਾਂ, ਹਰਜੋਤ ਸਿੰਘ ਮੰਗਟ ਜੀ, ਸੌਰੀ, ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਬਚਾਓ ਯਾਤਰਾ ਦੇ ਵਿੱਚ ਕਿਸ ਤਰ੍ਹਾਂ ਲੱਗਿਆ ਜੀ ਵੀ ਮਾਛੀਵਾੜਾ ਸਾਹਿਬ ਪਹੁੰਚੇ ਆ ਜੀ? ਬਸ ਸ਼ਾਰਟ ਸ਼ਬਦਾਂ ਦੇ ਵਿੱਚ ਦੱਸਿਓ ਵੀ ਕੀ।
ਬਹੁਤ ਕਾਮਯਾਬ ਰਹੀ ਅੱਜ ਦੀ ਜੋ ਯਾਤਰਾ ਆ। ਜੋ ਲੋਕ ਸੀ ਮਾਛੀਵਾੜਾ ਸਾਹਿਬ ਔਰ ਸਮਰਾਲਾ ਹਲਕੇ ਦੇ, ਜੋ ਸਰਕਾਰ ਧੱਕੇਸ਼ਾਹੀਆਂ ਕਰ ਰਹੀ ਆ ਉਹਦੇ ਖਿਲਾਫ ਸੜਕਾਂ ਤੇ ਉਤਰੇ। ਇਹ ਤੋਂ ਸਾਫ਼ ਪਤਾ ਲੱਗਦਾ ਕਿ ਲੋਕਾਂ ਦੇ ਅੰਦਰ ਰੋਸ ਆ ਔਰ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਲੋਕ ਪੱਖੀ ਨੀਤੀਆਂ ਤੇ ਮੋਹਰ ਲਾਈ ਆ ਲੋਕਾਂ ਨੇ ਇਸ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਕੇ।
ਨਵੀਂ ਸਰਕਾਰ ਜਿਹੜੀ ਕੰਮ ਕਰ ਰਹੀ ਆ ਵਿਧਾਨ ਸਭਾ ਦੇ ਵਿੱਚ ਜੀ, 2 ਸਾਲ ਦੇ ਵਿੱਚ ਜਿੰਨੇ ਉਹਨਾਂ ਨੇ ਕੰਮ ਕੀਤੇ ਆ, ਉਹਨਾਂ ਨੂੰ ਕਿੰਨੇ ਨੰਬਰ ਦੇਣੇ ਚਾਹੁੰਦੇ ਹੋ ਜੀ ਤੁਸੀਂ 2 ਸਾਲ?
0 ਨੰਬਰ ਆ ਜੀ, ਕੋਈ ਕੰਮ ਨਹੀਂ ਕੀਤਾ। ਸਿਰਫ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕੰਮ ਚੱਲ ਰਹੇ ਸੀ ਉਹਨਾਂ ਦੀ ਉਹਨਾਂ ਨੇ ਉਦਘਾਟਨ ਕੀਤੇ ਨੇ ਔਰ ਨਵਾਂ ਕੰਮ ਇੱਕ ਵੀ ਨਹੀਂ ਹੋਇਆ। 0 ਨੰਬਰ।
ਕਹਿ ਰਹੇ ਸੀ ਨੌਕਰੀਆਂ ਬਹੁਤ ਦੇਤੀਆਂ ਜੀ।
ਨੌਕਰੀਆਂ ਤਾਂ ਪਹਿਲਾਂ ਵੀ ਮਿਲਦੀਆਂ ਸੀ, ਪਰ ਪਹਿਲਾਂ ਦੀਆਂ ਸਰਕਾਰਾਂ ਨੇ ਪ੍ਰਚਾਰ ਇੰਨਾ ਨਹੀਂ ਕੀਤਾ ਜਿੰਨਾ ਇਹਨਾਂ ਨੇ ਕੀਤਾ। ਥੋੜ੍ਹਾ ਕੰਮ ਕਰਦੇ ਨੇ ਇਹ, ਪ੍ਰਚਾਰ ਵੱਧ ਕਰਦੇ ਨੇ, ਝੂਠਾ ਪ੍ਰਚਾਰ ਵੱਧ ਕਰਦੇ ਨੇ, ਇਹਨਾਂ ਦੀ ਇਹ 'ਚ ਮਾਸਟਰੀ ਆ। ਸੋ ਵੀਰੋ, ਹੁਣ ਗੁੰਮਰਾਹ ਹੋਣ ਦੀ ਲੋੜ ਨਹੀਂ। ਪਹਿਲਾਂ ਇਹਨਾਂ ਨੇ ਬਹੁਤ ਝੂਠ ਬੋਲੇ, ਲੋਕਾਂ ਨੂੰ ਗੁੰਮਰਾਹ ਕੀਤਾ। ਹੁਣ ਲੋਕਾਂ ਨੂੰ ਸੱਚ ਸੱਚਾਈ ਦਾ ਪਤਾ ਲੱਗਿਆ। ਲੋਕ ਅੱਜ ਚੱਟਾਨ ਵਾਂਗ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹੇ ਨੇ।
ਧੰਨਵਾਦ ਜੀ।
Thank you.
Benipal ਸਾਹਿਬ, ਪੰਜਾਬ ਬਚਾਓ ਯਾਤਰਾ ਦੇ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਅੱਜ ਮਾਛੀਵਾੜਾ ਸਾਹਿਬ ਵਿਖੇ ਆ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਤੁਸੀਂ ਆਪ ਦੇਖ ਰਹੇ ਹੋ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ। ਇੱਕ ਵੱਡਾ ਇਕੱਠ ਉਮੜ ਕੇ ਆਇਆ ਹੈ ਔਰ ਜਿਹੜਾ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਇਕੱਲਿਆਂ ਚੋਣ ਲੜਨ ਦਾ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਸ ਤੇ ਲੋਕਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਹੈ।
2024 ਦੇ ਇਲੈਕਸ਼ਨ ਆ ਰਿਹਾ ਜੀ ਲੋਕ ਸਭਾ ਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? 13 ਵਿੱਚੋਂ ਕਿੰਨੀਆਂ ਸੀਟਾਂ ਦੇ ਤੁਸੀਂ ਕਹਿ ਸਕਦੇ ਹੋ?
ਦੇਖੋ ਜੀ, ਇਹ ਤਾਂ ਲੋਕਾਂ ਦਾ ਫਤਵਾ ਸਾਰਿਆਂ ਦੇ ਸਾਹਮਣੇ ਹੀ ਆ ਜਾਣਾ ਹੈ। ਸਭ ਤੋਂ ਵੱਡੀ ਪਾਰਟੀ ਆ ਕਿਸਾਨ ਹਮਾਇਤੀ, ਪੰਜਾਬ ਹਮਾਇਤੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਇਸ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ।
ਧੰਨਵਾਦ ਜੀ।